ਸਤਿ ਸ੍ਰੀ ਅਕਾਲ ਭੈਣੋ ਭਰਾਵੋ, ਕੀ ਹਾਲ ਹੈ? ਠੀਕ ਹੈ? ਹਾਂਜੀ, ਮੈਂ ਵੀ ਠੀਕ ਹਾਂ। ਤੇ ਉਹ ਠੰਡ ਬੜੀ ਆ, ਦੋ ਤਿੰਨ ਦਿਨ ਬੜੀ ਸੋਹਣੀ ਧੁੱਪ ਨਿਕਲਦੀ ਰਹੀ, ਹੁਣ ਫੇਰ ਬਿਮਾਰੀ ਪੈ ਗਈ। ਹੁਣ ਫੇਰ ਨਹੀਂ, ਹੁਣ ਔਂਤਰੀ ਇੰਨੀ ਅੱਜ ਠੰਡ ਸੀ ਨਾ, ਤੇ ਘਰ ਖਲੋਤਾ ਨਹੀਂ ਜਾਣ ਡਿਆ, ਜੀ ਕਰਨ ਡਿਆ ਫਟਾਫਟ ਪੈਸੇ ਖਰਚ ਕੇ ਆਵਾਂ, ਫਟਾਫਟ ਪੈਸੇ ਖਰਚ ਕੇ ਆਵਾਂ। ਪੈਸੇ ਕੀ ਖਰਚਣੇ, ਔਂਤਰਾ ਪੈਸਾ ਤੇ ਕੋਈ ਜ਼ਹਿਰ ਖਾਣ ਨੂੰ ਨਹੀਂ ਲੱਭਦਾ, ਪਰ ਖਰਚਣੇ ਫਿਰ ਕੀ ਕਰੇ ਬੰਦਾ। ਮੈਂ ਸੋਚਿਆ ਵੀ ਕੁੜੀ ਦੇ ਲੈ ਕੇ ਆਉਣੀ ਆ ਕੱਪੜੇ, ਬਾਹਰੋਂ ਤੇ ਮਿਲਦੇ ਬੜੇ ਮਹਿੰਗੇ, ਤੇ ਇੱਥੇ ਵਿਸ਼ਾਲ ਚ ਚੁੱਕਣ ਡਏ ਸਿਆਲ ਵਾਲੇ ਹਨਾ, ਤੇ ਚੱਲ ਜੋ ਲੱਭਦਾ ਲੈ ਆਉਣੀ ਆ। ਤੇ ਹੈ ਤੇ ਆਪਣੇ ਵਾਸਤੇ ਬੜੇ ਬੜੇ ਸੋਹਣੇ, ਪਰ ਮੈਂ ਆਪਣੇ ਵਾਸਤੇ ਨਹੀਂ ਕੁਝ ਵੀ ਲਿਆਂਦਾ। 200 200 ਦੀਆਂ ਬੜੀਆਂ ਸੋਹਣੀਆਂ ਲੱਗੀਆਂ ਸੀ ਘਰ ਘੁਰ ਪਾਉਣ ਵਾਲੀਆਂ, ਤੇ 200 ਦੀਆਂ ਉੱਥੇ ਕਿਤੇ ਬਾਹਰ ਲੱਭਦੀਆਂ ਇਹੋ ਜਿਹੀਆਂ? ਤੇ ਮੈਂ ਪਹਿਲਾਂ ਸੋਚਾਂ ਵੀ ਲੈ ਜਾਂ, ਤੇ ਫੇਰ ਮੈਂ ਹਾਂ ਚੱਲ ਦਫਾ ਕਰ, ਨਹੀਂ ਖੜਦੀ। ਤੇ ਮੈਂ ਆਪਣੇ ਵਾਸਤੇ ਤੇ ਲੈ ਕੇ ਨਾ ਆਈ, ਤੇ ਕੁੜੀ ਵਾਸਤੇ ਲੈ ਆਈ ਆਂ। ਵਿਖਾਵਾਂ ਤੁਹਾਨੂੰ? ਵਿਖਾ ਲੈਣੀ, ਖਲੋ ਜਾਓ, ਵਿਖਾਉਣੀ ਵਿਖਾਉਣੀ।
ਪਜਾਮਾ।
ਉਹ ਮੈਂ ਇਹਨਾਂ ਕੋਲ ਥੋੜਾ ਜਿਹਾ ਕਹਿੰਦੀ, ਭੈਣ ਭਰਾ ਤੁਹਾਨੂੰ ਵਿਖਾ ਲਈ ਆ ਕੀ ਲੈ ਕੇ ਆਈ ਆ।
ਸਤਿ ਸ਼੍ਰੀ ਅਕਾਲ ਭੈਣ ਭਰਾਵੋ, ਕੀ ਹਾਲ ਜੀ ਤੁਹਾਡਾ?
ਉੱਚੀ ਮਾਸਾ ਬੋਲ ਪਾ ਭੈਣ ਭਰਾਵਾਂ ਨੂੰ। ਆ ਲੈ ਕੇ ਆਈ ਭੈਣ ਭਰਾ।
ਸਤਿ ਸ਼੍ਰੀ ਅਕਾਲ ਭੈਣ ਭਰਾਵੋ, ਹੋਰ ਸੁਣਾਓ ਕੀ ਹਾਲ ਜੀ ਤੁਹਾਡਾ?
ਭੈਣ ਭਰਾਵਾਂ ਦੇ ਕੰਨਾਂ 'ਚ ਵੜ ਚੱਲੀ ਹੁਣ ਇੱਕੋ ਵਾਰੀ। ਆਹ ਦੇਖੋ, ਚੰਗੀ ਹੈ ਨਾ ਆਹ ਵਾਲੀ? ਇਹ ਮੈਂ ਲੈ ਕੇ ਆਈ ਆ ਸੈਮਰੀਨ ਵਾਸਤੇ, ਨਹੀਂ ਆਉਂਦੀ ਵਾਰ ਨੂੰ ਆ ਜਾਏਗਾ। ਐਸ ਵਾਰ ਵਾਸਤੇ ਨਹੀਂ, ਆਉਂਦੀ ਵਾਰ ਵਾਸਤੇ ਵੀ ਬਾਹਰ ਲੈ ਜਾਂਗੀ। ਆ ਵੇ, ਆ ਜਾਣੀ ਹੈ ਨਾ ਆਉਂਦੀ ਵਾਰ ਨੂੰ। ਆ ਵੀ ਲੈ ਕੇ ਆਈ ਆ, ਇਹ ਵੀ ਮੈਨੂੰ ਲੱਗਦਾ ਆਉਂਦੀ ਵਾਰ ਤੱਕ ਆ ਜਾਣੀ ਹੈ ਨਾ, ਆਉਂਦੀ ਵਾਰ ਨੂੰ ਆਏਗੀ ਇਹ। ਆਹ ਵੇਖੋ, ਇੱਕ ਆ ਵੀ ਹੈ ਹੀ। ਆ ਇਹ ਵੀ ਇੱਕ ਲੈ ਕੇ ਆਈ ਆ, ਮੈਨੂੰ ਵਧੀਆ ਜਰਾ ਕੁ ਲੱਗ ਗਿਆ ਤੇ ਮੈਂ ਲੈ ਆਈ। ਕਿੰਨੇ ਦਾ ਸੀ ਇਹ? 500 ਦਾ। ਸੋਹਣਾ ਹੈ ਨਾ, ਹੈ ਨਾ? 2 ਤੋਂ 4 ਸਾਲ ਦੇ ਬੱਚੇ ਦਾ ਹੀ ਤੇ ਹੈ। ਵੇਖ ਕਿੱਡਾ ਵੱਡਾ ਈ। ਇਹਨਾਂ ਲੋਕਾਂ ਨੂੰ ਪਤਾ ਵਾ ਨਾ ਵੀ ਇਹ ਸਾਡੇ ਲੋਕੀ ਤੇ ਏਡੇ ਏਡੇ ਵੱਡੇ ਕੱਪੜੇ ਪਾਉਂਦੇ ਵਾ ਨਿਆਣਿਆਂ ਨੂੰ, ਤੇ ਇਦਾਂ ਦਾ ਹੀ ਸਹੀ ਆ। ਉਹ ਵੀ ਨੀ ਕਿੱਡੇ ਸੋਹਣੇ ਪਾਏ ਸਿਤਾਰੇ ਸਤੂਰੇ ਜੇ। ਚਲੋ, ਇੱਕ ਆ ਹੋ ਗਿਆ, ਆ ਵੀ ਹੈ ਸੱਚ ਨਾ। ਆ ਇੱਕ ਗਰਮੀਆਂ ਵਾਲੀ ਵੀ ਲੈ ਕੇ ਆਈ ਹਾਂ। ਸੋਹਣਾ ਨਾ, ਕਾਲੇ ਜਿਹੇ ਰੰਗ ਦੀ ਸੀ, ਬੜੀ ਸੋਹਣੀ। ਇੱਧਰ ਹੋ ਜਾ ਬੇਟਾ। ਇੱਕ ਆ, ਇਹ ਕਿੰਨੇ ਚਿਰ ਦੇ ਬੱਚੇ ਦੀ ਹੈ? ਹਾਏ, ਆ ਛੋਟੀ ਤੇ ਨਹੀਂ, ਨਹੀਂ, 4 ਤੋਂ 6 ਸਾਲ ਦੇ ਬੱਚੇ ਦੀ ਲੈ ਕੇ ਆਈ ਹਾਂ, ਤਾਂ ਵੱਡੀ ਆ ਜਾਣੀ ਹੈ ਨਾ ਇਹ ਵੀ ਆਉਂਦੀ ਵਾਰ ਨੂੰ। ਆਉਂਦੀ ਵਾਰ ਦੇ ਹਿਸਾਬ ਨਾਲ ਹੀ ਮੈਂ ਲੈ ਕੇ ਆਈ, ਐਤਕਾਂ ਦੇ ਹਿਸਾਬ ਨਾਲ ਨਹੀਂ ਲਿਆਈ। ਉਹ ਕੀ ਆ? ਆਹੋ, ਆ ਵੀ 4 ਤੋਂ 6 ਸਾਲ ਦੇ ਬੱਚੇ ਦੀ ਲਿਆਈ, ਮਤਲਬ ਕਿ ਜਿਹੜੀ ਆਉਂਦੀ ਵਾਰ ਨੂੰ ਆ ਜੇ। ਇੱਕ ਆ, ਦੋ ਚਾਰ ਕੁ ਗਰਮੀਆਂ ਵਾਲੀਆਂ ਲਿਆਈ ਆ, ਤੇ ਚਾਰ ਕੀ ਹੈ ਹੀ ਇੰਨੀਆਂ ਕੁ ਸੀਗੀਆਂ। ਹਾਂ। ਇੱਕ ਆ ਲੈ ਕੇ ਆਈ ਗਰਮੀਆਂ ਵਾਲੀ। ਆ ਬਨੈਣਾਂ ਜੀਆਂ ਥੱਲੋਂ ਦੀ ਪਾਉਣ ਵਾਸਤੇ ਲਿਆਈ ਆ ਦੋ। ਖੁੱਲੀਆਂ ਵੇਖ ਕਿੰਨੀਆਂ ਵਾ, ਤੇ ਤਾਂ ਹੈ ਵੀ ਸਸਤੀਆਂ ਸੀ ਨਾ, ਫਿਰ ਇੰਨੇ ਚ ਤੇ ਇਹੋ ਕੁਝ ਹੀ ਮਿਲਦਾ ਹੈ ਨਾ। ਤੇ ਹੋਰ ਇੱਕ ਆ ਲਿਆਈ ਆ। ਆਹ ਵੇਖ ਨੀ ਕਿੱਡਾ ਗੁਲਾਬੀ ਰੰਗ ਲਿਸ਼ਕਣ ਡਿਆ ਈ ਹੈ। ਆ ਗਰਮੀਆਂ ਵਾਲੀ। ਹਾਂ, ਆਹੋ, ਆ ਲੈ ਕੇ ਆਈ ਆ। ਇੰਨਾ ਕੁਛ ਭੈਣ ਭਰਾ ਲੈ ਕੇ ਆਈ ਆ। ਚੱਲ ਮੈਂ ਤੂੰ ਹੁਣ ਕੋਈ ਆਪਣਾ ਦੱਸ। ਮੈਂ ਤਾਂ ਵੀ ਕਹਿਣ ਡਈ ਸੀ ਉੱਥੇ ਪੈਂਟਾਂ ਪੁੰਟਾਂ ਨੂੰ ਡਈ ਸੀ ਹੱਥ ਲਾਉਣ, ਤੇ ਮੁੜ ਕੇ ਇਹਨੇ ਲਈ ਲੂਈ ਹੈ ਨਹੀਂ, ਕਿਉਂ ਵੀ ਇਹਨੇ ਪਜਾਮਾ ਲੈਣਾ, ਪੈਂਟ ਤੇ ਹੀ ਮੈਂ ਕਿਹਾ ਮਹਿੰਗੀ ਸੀ ਨਾ।
ਬੈਂਟ ਹੀ ਖਰੇ 700 ਦੀ?
ਨਹੀਂ, 2000 ਕਿਉਂ ਵੀ ਰੋਡ।
ਹਾਂ, ਫਿਰ ਕਿਹੜੀ ਗੱਲ ਆ? ਆਹ ਵੇਖਾਂ ਅਸੀਂ 100 100 ਆ ਵੇ ਭੈਣ ਭਰਾਓ, ਫਿਰ ਕਿਹੜੀ ਗੱਲ ਆ, ਮਹਿੰਗੇ ਸਸਤੇ ਸਾਰੇ ਤਰ੍ਹਾਂ ਦੇ ਲਈਦੇ ਆ। 100 100 ਰੁਪਏ ਦੀਆਂ ਲੈ ਕੇ ਆਈ ਆ, ਆ ਗਰਮੀਆਂ ਵਾਲੀਆਂ ਜਿਹੜੀਆਂ, ਕਿਹੜੀ ਗੱਲ ਆ? ਤੇ ਹੋਰ ਆਂਦੀ 700 ਰੁਪਏ ਦੀ ਕਹਿਣ ਡਈ ਆ, 700 ਰੁਪਏ ਦੀ ਸਸਤੀ ਆ, ਤੂੰ ਮੇਰੀ ਬੇਇੱਜ਼ਤੀ ਕਰਾਉਂਦੀ ਆ। ਫਿਰ 700 ਦੀ ਅਸੀਂ ਭੈਣ ਭਰਾ 700 ਦਾ ਕੋਈ ਕੱਪੜਾ ਨਹੀਂ ਆਉਂਦਾ ਇਹਨਾਂ ਦੇ ਸਾਰੇ ਕੋਈ 80 ਦਾ ਆ, 100 ਦੀਆਂ ਦੋ ਆ, 100 ਦੀ 99 ਦੀ ਹੈਨਾ। ਆ ਵੇਖ, ਆ 80 ਦੀ ਕੁੜੀ ਵਾਸਤੇ ਤੇ ਇਹ ਆਂਦੀ 700 ਦੀ ਵੀ ਸਸਤੀ ਆ। ਆ ਕਿੰਨੇ ਦੀ ਆ? ਵਾਹ, 180 ਦੀ ਆ। ਆ ਵੇਖ, 180 ਦੀ ਉਹ ਤੇ ਆ ਵੀ 100 ਦੀ, ਆ ਵੀ 100 ਦੀ। ਤੇ ਭੈਣ ਕੀ ਹੋਣਾ ਭੈਣ ਭਰਾ, ਮਾੜੀਆਂ ਬੜੀਆਂ ਵਧੀਆ ਘਰ ਪਾਉਣ ਨੂੰ, ਇੱਕ ਅੱਧੀ ਵਾਰੀ ਵੀ ਨਿਆਣਾ ਪਾ ਲੇ ਤਾਂ ਵੀ ਬੜਾ ਵਧੀਆ, 100 ਰੁਪਿਆ ਮੋੜ ਆਉਂਦਾ। ਤੇ ਇਹ ਤੇ ਭੈਣ ਗੱਲਾਂ ਮਾਰਦੀ ਆ। ਤੇ ਹੋਰ ਫਿਰ ਭੈਣ ਭਰਾਓ, ਜਾਂ ਮੈਂ ਚਾਹ ਬਣਾ ਲਿਆ ਭੈਣ ਭਰਾਵਾਂ ਨੂੰ। ਭੈਣ ਭਰਾਓ, ਆ ਜਾਓ, ਚਾਹ ਪੀ ਲਓ, ਘੁੱਟ ਚਾਹ ਦਾ ਪੀਓ ਤੁਸੀਂ ਵੀ।
ਦੀਦੀ।
ਫੁੱਟ ਪਾ ਮੂੰਹੋਂ ਭੈਣ ਮਹਿਰੂਨ ਸੁਰਖੀ ਲਾ ਕੇ ਕੋਈ ਗੱਲਬਾਤ ਕਰਦੇ।
ਆ ਜਾਓ ਭੈਣ ਭਰਾਓ, ਚਾਹ ਪੀ ਲਓ, ਮੈਂ ਬਣਾਉਣ ਲੱਗੀ ਹਾਂ।
ਦੀਦੀ, ਆ ਜਾਓ।
ਹਾਏ ਭੈਣ ਭਰਾਓ, ਮੈਂ ਇੱਕ ਮੁੰਡੇ ਨੂੰ ਸੂਟ ਸਿਲਾਈ ਕਰਨ ਵਾਸਤੇ ਦਿੱਤਾ, ਉਹਨੇ ਭੈਣਾ ਕਰਨ ਹੀ ਨਹੀਂ ਡਿਆ, ਇੱਥੇ ਫਿਰਨ ਡਿਆ ਸਕੂਟਰੀ ਲੈ ਕੇ ਤੇ ਮੇਰਾ ਸੂਟ ਨਹੀਂ ਸਿਲਾਈ ਕੀਤਾ ਭਰਾ ਨੇ। ਉਹਦਾ ਮੁੰਡਾ ਬੜਾ ਬੀਬਾ, ਬੜਾ ਚੰਗਾ ਮੁੰਡਾ, ਪਰ ਪਤਾ ਨਹੀਂ ਸੂਟ ਕਿਉਂ ਨਹੀਂ ਸਿਲਾਈ ਕਰਨ ਡਿਆ। ਨਹੀਂ, ਉਹ ਕੁੜੀ ਦਾ ਦਾਜ ਤੇ ਵਿਖਾਉਣ ਵਾਲਾ ਰਹਿ ਗਿਆ। ਖਲੋਇਆ, ਤੁਹਾਨੂੰ ਉਹ ਵਿਖਾ ਲਈ ਖਲੋਇਆ। ਫੇਰ ਭੈਣ ਭਰਾਓ ਜਾਂਦੀ ਆ ਨਾ, ਇਹੋ ਜਿਹਾ ਮਾਲ ਚੁੱਕਣ ਲੱਗ ਪੈਂਦੀ ਆ। ਤੇ ਅਜੇ ਮੈਂ ਘਰੋਂ ਇਹਦੇ ਨਾਲ ਗੱਲਬਾਤ ਕਰਕੇ ਗਈ ਹਾਂ ਵੀ ਮੈਂ ਉੱਥੇ ਲੈ ਕੇ ਕੁੱਖ ਨਹੀਂ ਦੇਣਾ, ਫੇਰ ਨਹੀਂ ਟਲੀ। ਆਹ ਕਿਉਂ ਲੈ ਕੇ ਆਈ ਆ? ਕੀ ਕਰਨੀ ਸੀ? ਹੈਂ?
ਜਾ ਕੇ ਉਹਨਾਂ ਨਾਲ ਖੇਲਾਂਗੇ।
ਛੱਤ ਤੇ ਜਾ ਕੇ ਇਹਨਾਂ ਨਾਲ ਖੇਡੇਂਗੀ? ਤੇ ਆ ਲੈ ਆਈ ਉਹਨੇ, ਉਹ ਵੀ ਚੁੱਲ੍ਹਾ ਜਿਹਾ ਕਿੱਡਾ ਵਧੀਆ ਆਪਣੇ ਮਨੋਂ ਬਣਾਇਆ ਹੀ ਹੈ ਨਾ, ਸਿਲੰਡਰ ਦੇ ਉੱਤੇ ਲਾਇਆ ਹੀ ਪੂਰਾ ਹਨਾ। ਤੇ ਉਹ ਵੀ ਆਵੇ ਆ ਹਿਲਦੇ ਆ। ਹਾਂ, ਨਹੀਂ ਪੂਰਾ ਸਿਸਟਮ ਹੀ ਉਹ ਆ ਵੇਖ।
ਸਿਲੰਡਰ ਆਪਣੇ ਜੋਗਾ ਤੇ ਉਹ ਲਾ।
ਆਹੋ, ਕੜਾਈਆਂ, ਪਤੀਲੇ ਤੇ ਸਾਡੇ ਵਾਰੀ ਅੰਤਰਾ ਉਹ ਕਰਕੇ ਆਉਂਦੇ ਹੁੰਦੇ ਸੀ ਨਾ ਘਰ ਦੇ ਕੱਦੂ, ਤੇ ਕੱਦੂ ਕਰਕੇ ਆਉਣਾ ਤੇ ਉੱਤੇ ਮਿੱਟੀ ਚੀਕਣੀ ਲੱਗੀ ਹੋਣੀ ਤੇ ਅਸੀਂ ਭਾਂਡੇ ਉਹਨਾਂ ਦੇ ਬਣਾ ਬਣਾ ਕੇ ਤੇ ਰੱਖ ਲੈਣੇ ਧੁੱਪੇ, ਤੇ ਢੱਕਣ ਕੜਾਈਆਂ ਬਣਾ ਬਣਾ ਹੀ ਰੱਖਣੀਆਂ। ਤੇ ਹੁਣ ਵੇਖ ਲਾ ਨਿਆਣੇ, ਇਹੋ ਜਿਹੇ ਸਾਡੇ ਵਾਰੀ ਹੁੰਦੇ ਸੀ ਕਿਤੇ? ਚੰਗੇ ਵੇਲੇ ਜੰਮੇ ਜੇ ਨਿਆਣਿਓ। ਲੈ ਚੱਲ ਚੰਗਾ ਭੈਣ ਭਰਾਓ। ਸੈਮੀ ਤੇ ਭੈਣ ਭਰਾਓ, ਖਾਣ ਨੂੰ ਪਹਿਲਾਂ ਤਾਂ ਸੋਚਿਆ ਸੀ ਵੀ ਪਕੌੜਿਆਂ ਦੀ ਕੜੀ ਬਣਾ ਲਾਂਗੇ ਹਨਾ, ਫੇਰ ਲਾ ਲਾ, ਤੇ ਫੇਰ ਸੋਚਿਆ ਵੀ ਰਹਿਣ ਦੇ, ਪਕੌੜਿਆਂ ਦੀ ਕੜੀ ਕੀ ਬਣਾਉਣੀ ਆ। ਤੇ ਆ ਅਸੀਂ ਥੋੜੀਆਂ ਜਿਹੀਆਂ ਗਾਜਰਾਂ ਤੇ ਟਮਾਟਰ ਤੇ ਖੀਰਾ ਪਾ ਕੇ ਨਾ ਤੇ ਸੋਚਣ ਡੀਆਂ ਹਾਂ ਵੀ ਉਹ ਬਣਾ ਲੈਨੇ ਆ ਸੈਂਡਵਿਚ ਹਨਾ। ਤੇ ਸੈਮਰੀ ਨੇ ਬੜੀ ਆਖਰ ਚੁੱਕੀ, ਮੈਨੂੰ ਐਗ ਲਿਆ ਕੇ ਦਿਓ।
ਸੈਂਡਵਿਚ।
ਇਹ ਬੰਦ ਤੇ ਹੋਇਆ ਨਹੀਂ ਅਜੇ, ਬੰਦ ਤੇ ਹੋਇਆ ਨਹੀਂ। ਤੇ ਫੇਰ ਅਸੀਂ ਕੋਸ਼ਿਸ਼ ਕੀਤੀ ਵੀ ਚੱਲ ਵੇਖਦੇ ਆ, ਵੈਸੇ ਵਿੱਚ ਨਾ ਸ਼ਿਮਲਾ ਮਿਰਚ ਵੀ ਚਾਹੀਦੀ ਸੀ ਹਨਾ, ਤੇ ਜਾਂ ਫਿਰ ਅਸੀਂ ਬਾਹਰੋਂ ਟਿੱਕੀ ਲਿਆਂਦੀਆਂ ਬਣੀ ਬਣਾਈ, ਤੇ ਉਹ ਤੇ ਅਸੀਂ ਲਿਆਂਦੀ ਹੈ ਨਹੀਂ ਹਨਾ।
ਸੈਂਡਵਿਚ।
ਤੇ ਬਣਾਉਣ ਦੀ ਕੋਸ਼ਿਸ਼ ਕਰਦੀਆਂ ਵਾਂ ਕਿ ਜੇ ਬਣ ਜਾਣ ਤੇ ਹਨਾ।
ਠੀਕ ਆ ਜਰਾ।
ਓਏ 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 ਓਏ, ਇੱਕ ਚੀਜ਼ ਰਹਿ ਗਈ ਉਹ। ਚੱਲ ਮੈਂ ਕੋ ਉਹ ਲੈ ਕੇ ਆ।
ਕੀ?
ਕੀ ਉਹਨੂੰ ਕਹਿੰਦੇ ਉਹ ਜਿਹੜਾ ਇਦਾਂ ਦਾ ਜਿਹਦੇ ਨਾਲ ਕਰ ਲਈਦਾ ਆ।
ਜਿਹੜਾ ਤੁਸੀਂ ਉਧਰ ਪਾਉਣ
ਹਾਂ ਹਾਂ, ਬੰਦ ਕਰਾਂ, ਸੜ ਨਾ ਜਾਏ। ਹਾਂ ਚਲੋ, ਇੱਕ ਤੇ ਅਸੀਂ ਆ ਕੱਢ ਲਿਆ ਹਨਾ। ਮੈਂ ਕਹਾ ਸੈਮ ਪਰੇ ਹੋਣ ਕੱਟੀਏ ਭਲਾ। ਕਿੱਦਾਂ ਦਾ ਨਿਕਲਦਾ ਬਣਦਾ ਵਿੱਚੋਂ। ਹਾਏ, ਆਹ ਤਾਂ ਸਖਤ ਜਿਹਾ ਹੀ ਬੜਾ ਹੋ ਗਿਆ ਵਾ, ਜਿੱਦਾਂ ਆਕੜ ਜਿਹਾ ਨੀ ਗਿਆ ਹੁੰਦਾ ਏਦਾਂ ਜਿਹਦਾ ਹੀ। ਹੈ ਨਹੀਂ ਸਹੀ ਤਰ੍ਹਾਂ ਕੱਟਿਆ ਜਾਣ ਡਿਆ। ਤੇਰੇ ਪਤਾ ਨਹੀਂ ਸ਼ੈਫ ਸ਼ੂਫ ਕਿੱਦਾਂ ਕਰ ਲੈਂਦੇ, ਸਾਡੇ ਕੋਲ ਤੇ ਗੱਲਾਂ ਬਣਦੀਆਂ ਨਹੀਂ। ਤੇ ਠੰਡਾ ਹੋ ਗਿਆ। ਪਰੇ ਹੋ ਜਾ। ਨਹੀਂ, ਹੱਥ ਤੇ ਨਾ ਮਰਵਾ ਲਈ, ਮਾਂ ਬੜੀ ਕਾਰੀਗਰ ਹੈ, ਮੁੜ ਕੇ ਹੱਥ ਤੇ ਮਰਵਾ ਲੇਂਗੀ। ਆਹੋ ਤੇ ਹੋਰ, ਉਹ ਤੇ ਕਿਤੇ ਮਾਰ ਇਦਾਂ ਕਰਕੇ ਵਿਖਾਲ ਦੇ ਕੀ ਵਿਖਾ ਲਈ, ਹਾਲਤ ਕੋਈ ਲੱਭਣ ਹੀ ਨਹੀਂ ਡਿਆ ਵਿੱਚ। ਚੱਲ ਭੈਣ ਭਰਾਵੋ, ਜਿੱਦਾਂ ਦਾ ਵੀ ਹੈਗਾ ਚੰਗਾ, ਮੈਂ ਖਾ ਕੇ ਦੱਸਨੀ ਆ ਵੀ ਸ਼ਕਲ ਤੇ ਏਡੀ ਵਧੀਆ ਨਹੀਂ, ਅਕਲ ਚੰਗੀ ਸੀ ਕਿ ਨਹੀਂ। ਚੱਲ ਬੰਦ ਕਰੀ। ਤੇ ਖਾ ਲਏ ਭੈਣ ਭਰਾਵੋ, ਸਵਾਦ ਹੀ ਠੀਕ ਹੀ, ਢਿੱਡ ਭਰ ਲਿਆ ਔਖੇ ਸੌਖੇ ਜਿੱਦਾਂ ਦਾ। ਹੁਣ ਕੀ ਬੰਦਾ ਕਰੇ, ਕਦੀ ਕਦਾਈ ਏਦਾਂ ਵੀ ਹੁੰਦਾ, ਸਮਝ ਨਹੀਂ ਆਉਂਦੀ ਬੰਦਾ ਬਣਾਏ ਤੇ ਕੀ ਬਣਾਏ, ਖਾਏ ਤੇ ਕੀ। ਸ਼ਾਮੀ ਸੈਮਰੀ ਨੇ ਚੁੱਕ ਲਈ ਆ ਤਾਂ ਆਖੇ, ਮੈਂ ਇਹ ਡਈ ਹੀ ਫੋਨ ਵੇਖਣ, ਫੋਨ 'ਚ ਇਹਨੇ ਕਿਤੇ ਵੇਖ ਲਿਆ ਐਗ, ਆਖੇ ਵੀ ਮੈਨੂੰ ਤੇ ਐਗ ਹੀ ਚਾਹੀਦਾ, ਹੁਣੇ ਹੀ ਚਾਹੀਦਾ। ਮੈਂ ਕਿਤੇ ਇਹ ਗਈਆਂ ਤੁਰਦੀਆਂ ਤੁਰਦੀਆਂ, ਲਾਗੇ ਦੁਕਾਨ ਆ ਉੱਥੇ, ਤੇ ਉੱਥੋਂ ਮਿਲੇ ਨਾ। ਫੇਰ ਅਸੀਂ ਸੋਚਿਆ ਵੀ ਹੁਣ ਮੈਂ ਕੀ ਕਰਾਂ। ਫੇਰ ਇਹ ਮੈਨੂੰ ਮੈਂ ਉੱਥੋਂ ਹੀ ਫੋਨ ਕਰੇ ਵੀ ਕੁੜੀ ਤੇ ਆਉਣ ਡਈ ਹੈ ਤੇ ਰਾਹ 'ਚ ਹੀ ਖਲੋ ਗਈ, ਵੀ ਮੈਨੂੰ ਹੁਣੇ ਹੀ ਲੈ ਕੇ ਦਿਓ। ਫਿਰ ਮੈਂ ਇਹਨੂੰ, ਮੈਂ ਇੱਕ ਵਾਰ ਤੂੰ ਘਰ ਆ ਜਾ, ਮੈਂ ਤੈਨੂੰ ਜਾ ਕੇ ਲਿਆ ਦਿੰਦੀ ਆ। ਫਿਰ ਮੈਂ ਜਾ ਕੇ ਐਗ ਤੇ ਲਿਆ ਦਿੱਤੇ ਤੇ ਇਹਨੇ ਫਿਰ ਐਗ ਖਾ ਲਿਆ, ਇਹਨੂੰ ਆਮਲੇਟ ਬਣਾ ਕੇ ਦਿੱਤਾ। ਤੇ ਅਸੀਂ ਫਿਰ ਸੋਚਿਆ ਚੱਲ ਭਲਾ ਟਰਾਈ ਕਰ ਲੈਣੀ ਆ ਨਾ ਸੈਂਡਵਿਚ, ਮਿਊਨਿਸ ਜੀ ਵੀ ਹੈਗੀ ਸੀ ਘਰ ਪਈ ਹੈ ਨਾ। ਤੇ ਠੀਕ ਹੀ ਆ, ਭਰ ਲਿਆ ਢਿੱਡ ਜਿੱਦਾਂ ਦਾ ਭਰਿਆ ਗਿਆ ਔਖਾ ਸੌਖਾ ਹਨਾ। ਸਮਝ ਨਹੀਂ ਕਦੀ ਕਦੀ ਲੱਗਦੀ ਬੰਦਾ ਖਾਏ ਤੇ ਕੀ ਖਾਏ, ਪਤਾ ਨਹੀਂ, ਏਦਾਂ ਹੀ ਬਸ ਜੋ ਹੱਥ ਆ ਜੇ ਢਿੱਡ ਤੇ ਭਰਨਾ ਹੀ ਆ ਨਾ। ਤੇ ਕਿੰਨਾ ਕੁਛ ਹੀ ਆ, ਸਾਗ ਨੂੰ ਬੜਾ ਜੀ ਕਰਦਾ ਹੁਣ ਫਿਰ ਵੀ ਸਾਗ ਬਣਾਈਏ, ਤੇ ਸਾਗ ਮੰਮੀ ਹੁਣਾਂ ਦਾ ਸਾਗ ਹੈ ਨਹੀਂ ਹੈ, ਜਾਂ ਫਿਰ ਬਾਹਰੋਂ ਬਾਜ਼ਾਰੋਂ ਹੀ ਵੇਖਾਂਗੇ। ਉਹਨਾਂ ਦਾ ਸਾਗ ਜਿਹੜਾ ਹੈਗਾ ਨਾ ਲਾਗੇ ਵਾਲਾ, ਉੱਥੋਂ ਜੀ ਨਹੀਂ ਕਰਦਾ ਬਣਾਉਣ ਨੂੰ। ਉਹਨਾਂ ਦੇ ਹੈ ਤੇ ਸਹੀ, ਪਰ ਇਹ ਵੀ ਉਹ ਨਾਲਾ ਵਾ ਲਾਗੇ ਹੈ ਨਾ ਗੰਦਾ, ਤੇ ਉਹਦੇ ਵਿੱਚੋਂ ਪਾਣੀ ਲੱਗਦਾ ਉਹਨੂੰ, ਤੇ ਫਿਰ ਜੀ ਨਹੀਂ ਕਰਦਾ ਖਾਣ ਨੂੰ ਉਹ ਵਾਲਾ ਹੈ ਨਾ। ਕੀ ਪਤਾ ਵਿੱਚ ਹੀ ਉਹ ਲੋਕਾਂ ਦਾ ਟੱਟੀ ਪਿਸ਼ਾਬ ਵੀ ਹੁੰਦਾ, ਫਿਰ ਕਿੱਥੇ ਜੀ ਕਰਦਾ ਖਾਣ ਨੂੰ ਹਨਾ। ਮੈਂ ਰਹਿਣ ਦੇ, ਇੱਥੋਂ ਨਹੀਂ ਬਣਾ, ਹੋਰ ਕਿਸੇ ਦਾ ਪੁੱਛ ਲਾਂਗੀ। ਪਿੰਡੋਂ ਜਾਵਾਂਗੀ ਨਾ ਜਿੱਦਣ ਹੁਣ ਪਿੰਡ ਗਈ, ਉਦਣ ਬਣਾ ਕੇ ਲੈ ਕੇ ਆਵਾਂਗੀ ਹੁਣ ਪਿੰਡੋਂ, ਆਪ ਮੈਂ ਬਣਾਵਾਂਗੀ। ਮੰਮੀ ਮੇਰੀ ਨਾਲ ਹੀ ਲੱਗ ਪੈਂਦੀ, ਅਸੀਂ ਬਣਾਉਣਾ ਤੇ ਉਹ ਫਿਰ ਐਡੇ ਹਰੇ ਪਤੀਲੇ 'ਚ ਆਪਣੇ ਹਿਸਾਬ ਨਾਲ ਬਣਾਉਂਦੀ। ਮੈਂ ਕਹਿੰਦੀ ਮੈਨੂੰ ਥੋੜਾ ਜਿਹਾ ਕੁੱਕਰ 'ਚ ਬਣਾ ਕੇ ਖਾ ਲੈਣ ਦਿਓ, ਮੇਰੀ ਮਰਜ਼ੀ ਦਾ, ਤੇ ਉਹ ਕਿਤੇ ਸੁਣਦੇ ਗਿਣਦੇ ਆ। ਇਸ ਵਾਰ ਵੇਖਾਂਗੀ ਕੀ ਕਰਨੀ ਆ ਭਲਾ। ਤੇ ਹੋਰ ਭੈਣ ਭਰਾ ਤੁਸੀਂ ਸੁਣਾਓ, ਸਭ ਠੀਕ ਆ? ਸਾਗ ਵੀ ਹੋਣੀ ਆ ਬਾਅਦ ਚ ਕਿੱਥੇ, ਅਗਲੇ ਮਹੀਨੇ ਘਟ ਜਾਂਦਾ ਹੁੰਦਾ ਫੇਰ, ਹੈ ਨਾ।
ਆਏ ਤੇ ਸਾਗ ਸੂਗ ਖਾਣੀ ਆ ਅਸੀਂ, ਹਨਾ। ਤੇ ਚੰਗਾ ਭੈਣ ਭਰਾਓ, ਫਿਰ ਮੈਂ ਅੱਜ ਦੀ ਵੀਡੀਓ ਵੀ ਇੰਨੀ ਕੁ ਰੱਖਣੀ। ਸੈਮੀ ਨੂੰ ਪੁੱਤ ਆਵਾਜ਼ ਮਾੜੀ ਜੀ ਬੰਦ ਕਰ, ਭੈਣ ਭਰਾ ਨੂੰ ਬਾਏ ਕਹੀਏ। ਤੇ ਹਾਏ ਨੀ ਆਵੇ ਹਾ ਦਾਗ ਜਿਹਾ ਪੈ ਗਿਆ ਈ। ਮੈਨੂੰ ਮਾਸੀ ਦੇ ਮੁੰਡੇ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਨਾ ਕਰੀਮ ਜਾਂ ਲਿਆ ਕੇ ਲਾਵਾਂ, ਜਿਹੜਾ ਦਾਗ ਮਾੜਾ ਮਾੜਾ ਮਿਟੇ। ਮੇਰੀ ਜਠਾਣੀ ਕਹਿਣ ਡਈ ਸੀ ਵੀ ਇਹ ਮਿਟ ਜਾਣਾ ਉਹਦੇ ਨਾਲ, ਨਾਰੀਅਲ ਦਾ ਤੇਲ ਲਾਇਆ ਕਰ, ਹਨਾ, ਉਹਦੇ ਨਾਲ ਮਿਟ ਜਾਣਾ। ਤੇ ਆ ਵੀ ਕਿੱਡਾ ਦਾਗ ਹੋਈ ਜਾਣ ਡਿਆ। ਇੱਥੇ ਹੱਥ ਜਦੋਂ ਲਾਉਂਦੀ ਹੁੰਦਾ ਮੇਰਾ ਜ਼ਖਮ ਜ਼ੁਖਮ ਕੋਈ ਨਹੀਂ ਤੇ ਪੀੜ ਹੁੰਦੀ ਆ ਜਦੋਂ ਇੱਥੇ ਹੱਥ ਲਾਉਂਦੀ ਆ ਤੇ ਉਹ ਲੱਭਦਾ ਦਾਗ ਜਿਹਾ, ਹਨਾ। ਹੁਣ ਮੈਂ ਕਰੂੰਗੀ ਇਹਦਾ ਕੋਈ ਮਸਲਾ ਹੱਲ ਤੇ ਕਰਨਾ ਹੀ ਪੈਣਾ। ਤੇ ਨਾਲੇ ਸਗੋਂ ਮੈਂ ਆਪਣੇ ਜੇਠਾਂ ਦੇ ਘਰ ਵੀ ਨਹੀਂ ਗਈ ਹਜੇ, ਮੈਂ ਉੱਧਰ ਵੀ ਜਾਣਾ। ਉਹ ਵਿਚਾਰੀ ਆਈ ਤੇ ਆਣ ਕੇ ਮਿਲ ਗਈ ਸੀ, ਜਾਣਾ ਹੁਣ ਮੈਂ ਉਹਨਾਂ ਘਰ ਵੀ ਜਾਣਾ। ਵੀਡੀਓ ਪਤਾ ਨਹੀਂ ਬਣਾਵਾਂਗੀ ਕਿ ਨਾ ਬਣਾਵਾਂਗੀ ਜਿੱਦਣ ਜਾਵਾਂਗੀ। ਬਾਕੀ ਉਦਾਂ ਤਾਂ ਚੱਲ ਮੁਲਾਕਾਤ ਹੁੰਦੀ ਰਹਿੰਦੀ, ਪਰ ਇਹ ਵੀ ਕਦੀ ਅਸੀਂ ਏਦਾਂ ਨਹੀਂ ਨਾ ਕੀਤਾ ਹੈਗਾ, ਹਨਾ, ਵੀ ਗੁਰਪਿੰਦਰ ਵਿੱਚ ਵੀਡੀਓ ਘੱਲੀ ਜਾਣ ਡਈ ਇਦਾਂ ਦੀਆਂ ਇੰਸਟਾਗ੍ਰਾਮ ਦੀਆਂ ਰੀਲਾਂ ਰੂਲਾਂ। ਤੇ ਚਲੋ ਵੇਖਾਂਗੀ ਜਿੱਦਣ ਜਾਵਾਂਗੀ, ਵੇਖਾਂਗੀ ਜੇ ਬਣੀ ਵੀਡੀਓ ਤੇ ਬਣਾਵਾਂਗੀ। ਤੇ ਚਲੋ ਫਿਰ ਚੰਗਾ ਭੈਣ ਭਰਾਓ, ਹੈਂ, ਅੱਜ ਦੀ ਵੀਡੀਓ ਇੰਨੀ ਕੁ ਰੱਖਣੀ ਆ। ਚੱਲ ਬੜਾ ਭੈਣ ਭਰਾਵਾਂ ਦਾ ਧੰਨਵਾਦ ਜਿਹੜਾ ਬੜਾ ਪਿਆਰ ਕਰਦੇ ਉਹਨਾਂ ਦਾ। ਚੰਗਾ ਚਲੋ ਫਿਰ ਸਤਿ ਸ਼੍ਰੀ ਅਕਾਲ।